ਆ ਜਾਓ ਬਈ, ਆ ਜਾਓ ਲਾਈਵ ਤੇ, ਕੋਈ ਤਾਂ ਆ ਜਾਓ। 19 ਸੈਕਿੰਡ ਲੰਘ ਗਏ, ਹਲੇ ਕੋਈ ਵੀ ਨਹੀਂ ਆਇਆ। ਲਾਈਕ ਜ਼ਰੂਰ ਆ ਗਿਆ ਇੱਕ। ਸੋ ਅੱਜ ਪਹਿਲੀ ਵਾਰ ਲਾਈਵ ਹੋਇਆ ਮੈਂ, ਜਦੋਂ ਦਾ ਮੈਂ YouTube channel ਬਣਾਇਆ। ਸੋ YouTube ਤੋਂ ਇਲਾਵਾ ਮੇਰਾ Instagram ਦਾ ਚੈਨਲ ਵੀ ਡਾਰਕ ਸੱਚ ਟੀਵੀ। ਅੱਜ ਲਾਈਵ ਹੋਣ ਦਾ ਮੇਨ ਰੀਜ਼ਨ ਇਹੀ ਸੀਗਾ ਕਿ ਮੈਂ ਦੱਸਣਾ ਸੀਗਾ ਕਿ ਮੈਂ ਯਾਤਰਾ ਸ਼ੁਰੂ ਕਰਨੀ ਆ ਤੇ ਯਾਤਰਾ ਜਿਹੜੀ ਸ਼ੁਰੂ ਕਰਨੀ ਆ, ਉਹ ਕਰਨੀ ਆ sri hemkunt sahib ਦੀ। ਸੋ ਉਹਦੇ ਬਾਰੇ ਦੱਸਣਾ ਸੀ ਕਿ ਉਹ ਅੱਜ ਹੀ ਸ਼ੁਰੂ ਕਰਨੀ ਆ ਤੇ ਅੱਜ ਥੋੜ੍ਹੀ ਦੇਰ ਤੱਕ, ਯਾਨੀ ਕਿ 4 ਵਜੇ ਆ, 4:30, 4:45, 5 ਵਜੇ ਤੱਕ ਮੈਂ ਯਾਤਰਾ ਸਟਾਰਟ ਕਰਨੀ ਆ। ਤੇ ਜਿਹੜਾ ਅੱਜ ਦਾ ਮੇਰਾ ਸਟੇ ਹੋਊਗਾ ਪਹਿਲੇ ਦਿਨ ਦਾ, ਉਹ ਹੋਊਗਾ ਦੁਰਾਹਾ ਸ਼੍ਰੀ ਮੰਜੀ ਸਾਹਿਬ। ਤੇ ਮੰਜੀ ਸਾਹਿਬ ਤੋਂ ਕੱਲ੍ਹ ਨੂੰ ਚੱਲ ਕੇ ਸਰਹੰਦ, ਰਾਜਪੁਰਾ, ਰਾਜਪੁਰੇ ਤੋਂ ਅੱਗੇ ਅੰਬਾਲਾ, ਅੰਬਾਲੇ ਤੋਂ ਅੱਗੇ ਪੰਜੋਖੜਾ ਸਾਹਿਬ ਤੇ ਕੋਸ਼ਿਸ਼ ਰਹੂਗੀ ਕਾਲਾ ਅੰਬ ਤੱਕ ਪਹੁੰਚਿਆ ਜਾਵੇ। ਤੇ ਦੂਜਾ ਇੱਕ ਹੋਰ ਜਿਹੜੀ ਮੇਨ ਚੀਜ਼ ਮੈਂ ਦੱਸਣੀ ਸੀ, ਉਹ ਇਹ ਸੀਗੀ ਕਿ ਜਿਹੜਾ ਬਲੌਗ ਆ, ਉਹ ਤਕਰੀਬਨ ਕੱਲ੍ਹ ਨੂੰ, ਸੌਰੀ, ਕੱਲ੍ਹ ਨੂੰ ਕਹੀਏ ਨਾ, ਪਰਸੋਂ ਤੋਂ 8 ਵਜੇ ਸਵੇਰੇ ਅਪਲੋਡ ਹੋਇਆ ਕਰੂਗਾ। ਡੇਲੀ ਸਵੇਰੇ 8 ਵਜੇ ਬਲੌਗ ਆਇਆ ਕਰੂਗਾ ਵੀਡੀਓ ਦਾ। ਤੇ ਇਹ ਜਿਹੜੀ ਯਾਤਰਾ ਆਪਣੀ ਕੋਈ 15 ਤੋਂ 20 ਦਿਨ ਦੀ ਹੋਏਗੀ ਤੇ ਰੋਜ਼ ਦਾ ਬਲੌਗ ਜਿਹੜਾ ਆਇਆ ਕਰੂਗਾ। ਜਿਵੇਂ ਕੱਲ੍ਹ ਨੂੰ ਮੰਜੀ ਸਾਹਿਬ ਤੋਂ ਲੈ ਕੇ ਰਸਤੇ ਦੇ ਵਿੱਚ ਜਿੰਨੇ ਵੀ ਗੁਰਦੁਆਰਾ ਸਾਹਿਬ ਆਉਣਗੇ, ਜਿਵੇਂ ਆਪਾਂ ਅੰਬਾਲੇ ਲਾ ਲਈਏ, ਬਾਉਲੀ ਸਾਹਿਬ ਗੁਰਦੁਆਰਾ ਹੋ ਗਿਆ, ਉਸ ਤੋਂ ਪੰਜੋਖੜਾ ਸਾਹਿਬ ਜਿੱਥੇ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਨੇ ਗੂੰਗੇ ਕੋਲੋਂ ਗੀਤਾ ਦੇ ਅਰਥ ਕਰਵਾਏ ਸੀ। ਅੱਗੇ ਆਪਾਂ ਜੇ ਟੋਕਾ ਸਾਹਿਬ ਪਹੁੰਚਿਆ ਗਿਆ, ਸ਼ਾਇਦ ਉੱਥੇ ਵੀ ਦਰਸ਼ਨ ਕਰੀਏ। ਤੇ ਇੱਕ ਚੀਜ਼ ਜਿਹੜੀ ਮੇਨ ਖਾਸ ਹੋਰ ਆ ਕਿ ਆਪਣੀ ਕੋਸ਼ਿਸ਼ ਰਹੂਗੀ ਆਪਾਂ ਲੋਕਾਂ ਤੋਂ ਵੱਖਰਾ ਰਾਹ ਲੈ ਕੇ ਚੱਲੀਏ। ਅਕਸਰ ਕੀ ਕਰਦੇ, ਕਾਹਲੀ ਦੇ ਮਾਰੇ ਲੋਕ ਸ਼ਾਰਟਕੱਟ ਬਹੁਤ ਮਾਰਦੇ ਆ, ਪਰ ਆਪਾਂ ਨੂੰ ਕੋਈ ਕਾਹਲੀ ਨਹੀਂ ਆ। ਆਪਾਂ ਵੱਧ ਤੋਂ ਵੱਧ ਉਹਨਾਂ ਥਾਵਾਂ ਦੇ ਦਰਸ਼ਨ ਕਰਨ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਥਾਵਾਂ ਦੇ ਦਰਸ਼ਨ ਅਕਸਰ ਆਪਾਂ ਬਹੁਤ ਘੱਟ ਕੀਤੇ ਆ। ਜਿੱਦਾਂ ਕਪਾਲ ਮੋਚਨ ਸਾਹਿਬ ਵਾਲਾ ਰੂਟ ਵੀ ਆਪਾਂ ਜੇ ਲੈਣਾ ਹੋਵੇ ਲੈ ਸਕਦੇ ਹਾਂ, ਕਿਉਂਕਿ ਉਹਦੇ ਉੱਪਰ ਵੀ ਕਾਫੀ ਗੁਰਦੁਆਰਾ ਸਾਹਿਬ ਆ ਜਾਂਦੇ ਆ। ਜਿੱਦਾਂ ਪੀਰ ਬੁੱਧੂ ਸ਼ਾਹ ਦਾ ਘਰ ਆ ਜਾਂਦਾ ਸਡੌਰੇ ਦੇ ਵਿੱਚ, ਸਡੌਰੇ ਤੋਂ ਅੱਗੇ ਕਪਾਲ ਮੋਚਨ ਆ ਜਾਂਦਾ। ਤੇ ਕਪਾਲ ਮੋਚਨ ਤੋਂ ਜੇ ਆਪਾਂ ਦੇਖੀਏ ਤੇ ਅੱਗੇ ਗੁਰੂ ਖਾਲਸੇ ਦੀ ਰਾਜਧਾਨੀ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੀ ਖਾਲਸੇ ਦੀ ਸਭ ਤੋਂ ਪਹਿਲੀ ਰਾਜਧਾਨੀ ਬਣਾਈ ਸੀ ਲੋਹਗੜ੍ਹ ਸਾਹਿਬ, ਤੇ ਕਪਾਲ ਮੋਚਨ ਤੋਂ 18 ਕਿਲੋਮੀਟਰ ਅੱਗੇ ਉਹ ਵੀ ਆ ਜਾਂਦੀ ਹੈ। ਤੇ ਉਹ ਰੂਟ ਵੀ ਹੈਗਾ, ਜੇ ਆਪਾਂ ਉਹ ਰੂਟ ਲੈਣਾ ਹੋਇਆ। ਤੇ ਗਰਮੀ ਵਾਕਈ ਬਹੁਤ ਆ, ਤੇ ਪਰ ਕੀ ਕੀਤਾ ਜਾਵੇ, ਗਰਮੀ ਨੇ ਤਾਂ ਪਈ ਜਾਣਾ। ਤੇ ਬਾਕੀ ਗਰਮੀ ਨੂੰ ਗਰਮੀ ਮਾਰਦੀ ਆ। ਜੇ ਆਪਾਂ ਦੁਪਹਿਰੇ ਤੁਰਾਂਗੇ, ਕਹਿੰਦੇ ਹੋਰ ਵੀ ਵਧੀਆ ਲੱਗੂਗਾ।
ਸੋ ਥੋੜ੍ਹੀ ਦੇਰ ਤੱਕ ਆਪਾਂ ਜਿਹੜਾ ਸਫ਼ਰ ਉਹ ਸ਼ੁਰੂ ਕਰਦੇ ਹਾਂ ਤੇ 8 ਵਜੇ ਡੇਲੀ ਆਪਣਾ ਬਲੌਗ ਆਇਆ ਕਰੂਗਾ YouTube ਦੇ ਉੱਤੇ, ਤੇ ਸਾਰਿਆਂ ਨੇ ਵੇਖਿਆ ਕਰਨਾ ਤੇ ਉਹਨੂੰ ਸ਼ੇਅਰ ਵੀ ਕਰਿਆ ਕਰਨਾ। ਤੇ ਕਾਲੇ ਅੰਬ ਰਿਸ਼ਤੇਦਾਰੀ ਆ ਸਰੋਜ ਦੀ, ਠੀਕ ਆ, ਉਹਨਾਂ ਨੂੰ ਕਹੀਂ ਚਾਹ ਧਰ ਕੇ ਰੱਖਣ ਪਰਸੋਂ, ਨਹੀਂ ਕੱਲ੍ਹ ਨੂੰ ਹੀ ਧਰ ਲੈਣ ਚਾਹ। ਤੇ ਮੰਜੀ ਸਾਹਿਬ, ਹਾਂ ਮੰਜੀ ਸਾਹਿਬ ਹੋ ਕੇ ਜਾਣਾ ਮੈਂ। ਦੋਰਾਹੇ ਰੁਕਣਾ ਅੱਜ ਮੈਂ। ਦੋਰਾਹੇ ਤਕਰੀਬਨ ਮੈਂ ਪਹੁੰਚ ਜਾਊਂਗਾ 6:30 7 ਵਜੇ ਤੱਕ। ਸੋ ਦੋਰਾਹੇ ਪਹੁੰਚੂੰਗਾ 6:30 7 ਵਜੇ ਤੱਕ ਤੇ ਉੱਥੇ ਰੁਕੂੰਗਾ। ਉੱਥੋਂ ਸਵੇਰੇ ਕੋਸ਼ਿਸ਼ ਰਹੂਗੀ 3:30 ਜਾਂ 4 ਵਜੇ ਸਵੇਰੇ ਤੁਰਾਂ, ਤਾਂ ਕਿ ਜਿਹੜਾ ਮੈਂ ਟਾਈਮ ਸਿਰ। ਨਹੀਂ ਕਾਲੇ ਕੀ ਹੋਣਾ, ਪਹਿਲਾਂ ਹੀ ਬਥੇਰੇ ਕਾਲੇ ਆ ਅਸੀਂ। ਉਹ ਏਕੇ ਵੀ ਆ ਗਈ। ਕੋਈ ਗੱਲ ਨਹੀਂ, ਗਰਮੀ ਕੀ ਕਹਿੰਦੀ ਆ। ਆਪਣੇ ਇੱਥੇ ਗਰਮੀ ਨੂੰ ਕਹੀ ਜਾਂਦੇ ਆ ਗਰਮੀ ਆ ਗਰਮੀ ਆ, ਉੱਥੇ ਹੇਮਕੁੰਟ ਸਾਹਿਬ ਦੀਆਂ ਵੀਡੀਓ ਵਾਇਰਲ ਹੁੰਦੀਆਂ, ਕਹਿੰਦੇ ਬਰਫ਼ ਜ਼ਿਆਦਾ ਪੈ ਗਈ, ਯਾਤਰਾ ਰੋਕਤੀ। ਤੇ ਅੱਛਾ ਕਕਰਾਲੇ ਹੋ ਕੇ ਜਾਵਾਂ, ਤੂੰ ਇਹ ਨਹੀਂ ਕਹਿੰਦੀ ਮੈਂ ਰਾਜਪੁਰੇ ਆਉਂਗੀ welcome ਕਰਨ। ਸੋ ਇਸ ਕਰਕੇ ਜਿਹੜੀ ਆਪਾਂ ਯਾਤਰਾ ਸ਼ੁਰੂ ਕਰਨੀ ਅੱਜ, ਤੇ 8 ਵਜੇ ਬਲੌਗ ਆਪਣਾ ਆਇਆ ਕਰਨਾ ਤੇ ਬਲੌਗ ਸਾਰਿਆਂ ਨੇ ਦੇਖਿਆ ਕਰਨਾ, ਇਕੱਲਾ ਦੇਖਿਆ ਨਹੀਂ ਕਰਨਾ, ਉਹਨੂੰ ਸ਼ੇਅਰ ਵੀ ਕਰਿਆ ਕਰਨਾ, ਉਹ 'ਤੇ ਕਮੈਂਟ ਵੀ ਕਰਿਆ ਕਰਨਾ ਤੇ ਉਹਨੂੰ ਲਾਈਕ ਵੀ ਕਰਿਆ ਕਰਨਾ। ਅੱਛਾ ਜੀ, ਢਿੱਲੋਂ ਬੁਟੀਕ, ਹਾਂ ਲੈ ਆਵਾਂਗੇ, ਕੋਈ ਚੱਕਰ ਨਹੀਂ, ਬਰਫ਼ ਲਿਆਵਾਂਗੇ ਆਪਾਂ ਝੋਲੇ 'ਚ ਪਾ ਕੇ ਆਉਣ ਲੱਗੇ, ਨਹੀਂ ਤਾਂ ਪੱਥਰ ਚੱਕ ਲਿਆਵਾਂਗੇ ਉੱਥੋਂ, ਐਵੇਂ ਕਹਿ ਦਿਆਂਗੇ ਇੱਥੇ ਭੀਮ ਦੇ ਪੈਰ ਰੱਖੇ ਸੀ। ਹਾਂ ਧੁੱਪ ਹੈਗੀ ਆ ਕੋਠੇ 'ਤੇ। ਸੋ ਮੈਂ ਹੁਣੇ ਬਾਜ਼ਾਰ ਜਾ ਕੇ ਆਇਆ ਸੀਗਾ ਤੇ ਹਾਂ ਘੁੱਦੇ ਦੇ ਬਲੌਗ ਮੈਂ ਹਾਲੇ ਵੀ ਘੁੱਦੇ ਦੇ ਦੇਖਦਾ ਕਿਉਂਕਿ ਉਹਦਾ ਉਹ ਜੌਨਸਬਰਗ ਪਹੁੰਚ ਗਿਆ ਸ਼ਾਇਦ ਉਹ, ਪਰ ਉਹਦਾ ਸਫ਼ਰ ਬੜਾ ਵਧੀਆ ਸੀਗਾ। ਜਿੱਦਾਂ ਉਹਨੇ ਇਥੋਪੀਆ ਤੋਂ ਸ਼ੁਰੂ ਕੀਤਾ, ਇਥੋਪੀਆ ਤੋਂ ਅੱਗੇ ਫਿਰ ਉਹ ਕੀਨੀਆ ਗਿਆ, ਕੀਨੀਆ ਤੋਂ ਅੱਗੇ ਤੰਜ਼ਾਨੀਆ ਗਿਆ, ਤੰਜ਼ਾਨੀਆ ਤੋਂ ਫਿਰ ਕੀਨੀਆ, ਫਿਰ ਕੀਨੀਆ ਤੋਂ ਉਗਾਂਡਾ, ਉਗਾਂਡੇ ਤੋਂ ਰਵਾਂਡਾ, ਰਵਾਂਡੇ ਤੋਂ ਬਰੂੰਡੀ, ਬਰੂੰਡੀ ਤੋਂ ਮਲਾਵੀ, ਮਲਾਵੀ ਤੋਂ ਅੱਗੇ ਜ਼ਾਂਬੀਆ, ਜ਼ਾਂਬੀਆ ਤੋਂ ਅੱਗੇ ਬੋਤਸਵਾਨਾ, ਬੋਤਸਵਾਨਾ ਤੋਂ ਅੱਗੇ ਨਮੀਬੀਆ, ਨਮੀਬੀਆ ਤੋਂ ਅੱਗੇ ਫਿਰ ਉਹ ਗਿਆ ਸਾਊਥ ਅਫਰੀਕਾ। ਹਾਂ, ਸੋ ਉਹਦੇ ਸਫ਼ਰ ਦੇਖੇ ਹੋਏ ਆ ਮੈਂ, ਤੇ ਆਪਾਂ ਘੁੱਦਾ ਕਿਉਂ ਬਣਨਾ, ਆਪਾਂ Beant Bariwala ਹੀ ਬਣਾਂਗੇ। ਸੋ ਹਾਂ, ਤੇ ਦਿਨ ਹੁਣ ਵੱਡੇ ਆ ਤੇ ਤਾਂ ਕਰਕੇ 5:30, ਹਾਂ ਗਿੱਲ ਸਾਹਿਬ 5:30 ਵੀ ਠੀਕ ਰਹੂਗਾ। 5:30 ਤੁਰਾਂਗੇ ਤੇ ਤਾਂ ਵੀ ਵਧੀਆ, ਕਿਉਂਕਿ ਮੈਨੂੰ ਲੱਗਦਾ ਦੋਰਾਹਾ ਹੈਗਾ ਇੱਥੋਂ 38 ਕੁ ਕਿਲੋਮੀਟਰ ਆ, ਯਾਨੀ ਕਿ 2-2.5 ਘੰਟਿਆਂ ਦਾ ਰਾਹ ਹੈਗਾ। 5:30 ਤੁਰਿਆ, 6:30, 7:30, ਹਾਂ 7:30 ਤੱਕ ਪਹੁੰਚਿਆ ਜਾਊਗਾ। ਤੇ ਹਾਂ ਮਾਤਾ ਵੀ ਆ ਰਹੀ ਹੈ ਰਾਜਪੁਰੇ ਬੜੀ ਬੇਸਬਰੀ ਨਾਲ ਮਿਲਣ ਵਾਸਤੇ, ਤੇ ਜ਼ਰੂਰ ਮਾਤਾ ਸ਼੍ਰੀ ਆਪਾਂ ਰਾਜਪੁਰੇ ਮਿਲਦੇ ਹਾਂ ਕੱਲ੍ਹ ਨੂੰ। ਕੱਲ੍ਹ ਨੂੰ ਤਕਰੀਬਨ ਮੈਂ 8:30, ਹਾਂ 8:30, 8, 8:30 ਤੱਕ ਪਹੁੰਚ ਜਾਊਂਗਾ ਰਾਜਪੁਰੇ।
ਤੇ ਫਿਰ ਉੱਥੇ ਮਿਲਦੇ ਹਾਂ ਕੱਲ੍ਹ ਨੂੰ ਆਪਾਂ ਰਾਜਪੁਰੇ, ਤੇ ਰਾਜਪੁਰੇ ਤੋਂ ਅੱਗੇ ਅੰਬਾਲੇ, ਤੇ ਅੰਬਾਲੇ ਤੋਂ ਅੱਗੇ ਆਪਾਂ ਪੰਜੋਖੜਾ ਸਾਹਿਬ ਨੂੰ ਕ੍ਰਾਸ ਕਰਦੇ ਦੇਖਦੇ ਕਿੱਥੋਂ ਤੱਕ ਪਹੁੰਚਿਆ ਜਾਂਦਾ। ਕਿਹੜਾ ਕੰਮ ਨਾ ਕਰੀ ਹੁਣ ਸਰੋਜ, ਤੂੰ ਕਿਹੜਾ ਕੰਮ ਕਰਾਉਣਾ। ਮੇਨ ਸੱਚ ਮੈਨੂੰ ਸਾਈਕਲ ਦੀ ਪੈਂਚਰ ਕਿੱਟ ਨਹੀਂ ਮਿਲੀ ਅੱਜ। ਪਹਿਲਾਂ ਮੈਨੂੰ ਦੁਕਾਨ ਵਾਲਾ ਕਹਿੰਦਾ ਰਿਹਾ ਮੈਂ ਰੱਖੂੰਗਾ ਰੱਖੂੰਗਾ, ਹੁਣ ਜੋ ਦੁਕਾਨ 'ਤੇ ਗਿਆ ਤੇ ਅੱਗੋਂ ਕਹਿੰਦਾ ਵੀ ਮੈਂ ਤਾਂ ਵੇਚਤੀ, ਤੇ ਹੁਣ ਪੈਂਚਰ ਕਿੱਟ ਦੀ ਟੈਨਸ਼ਨ ਹੈਗੀ ਆ। ਦੇਖਦੇ ਆ ਰਾਹ ਦੇ ਵਿੱਚ ਬਾਜ਼ਾਰ ਪੈਣੇ ਆ, ਰਾਜਪੁਰਾ ਪਊਗਾ ਸ਼ਾਇਦ, ਉੱਥੋਂ ਮਿਲ ਜੇ, ਤੇ ਰਾਜਪੁਰੇ ਨਾ ਮਿਲੀ ਤੇ ਫਿਰ ਗਾਂਹ ਦੇਹਰਾਦੂਨ ਤਾਂ ਮਿਲ ਹੀ ਜਾਊਗੀ। ਸੋ 7:30 ਤੱਕ, ਹਾਂ 7:30 ਤੱਕ ਪਹੁੰਚ ਜੂੰਗਾ ਮੈਨੂੰ ਲੱਗਦਾ, ਉਮੀਦ ਹੈਗੀ ਆ। ਤੇ ਰਸਤੇ 'ਚ ਸ਼ਾਇਦ, ਕਿਉਂਕਿ ਦੁਕਾਨਾਂ ਵਾਲੇ ਘੱਟ ਰੱਖਦੇ, ਉਹ ਲੀਵਰ ਜਿਹੇ ਹੁੰਦੇ ਆ ਦੋ ਟਾਇਰ ਖੋਲ੍ਹਣ ਵਾਲੇ ਨਾ ਪਾ ਕੇ ਟਿਊਬ ਬਾਹਰ ਕੱਢਣ ਵਾਲੇ। ਸੋ ਇਹਨੂੰ ਸਾਈਕਲ ਆਉਂਦਾ ਚਲਾਉਣਾ ਨਿੱਕੇ, ਤੂੰ ਪਿੱਛੇ ਬੈਠ ਜਾਈ। ਆਹੋ, ਇਹ ਜ਼ਰੂਰ ਚੜਾਊਗੀ ਚੜਾਈਆਂ। ਹੈਂ ਪੋਤੇ ਦੇ ਸਾਡੂ, ਹਾਂ ਪੋਤੇ ਦੇ ਸਾਡੂ ਕਿਤੇ ਟੂਰ ਦੇ ਨਾਲ ਨਾਲ ਡੰਗ ਲੀਕ ਕਰਦੇ। ਵਾਹ, ਘੁੱਦਾ ਸਿੰਘ ਆਈਡਲ ਤੇ ਹੋ ਸਕਦਾ Beant, ਪਰ Bariwala ਦੀ ਆਪਣੀ ਪਹਿਚਾਣ ਹੋਣੀ। ਵਾਹ, ਰਾਈਟ, ਆਪਣੀ ਆਪਦੀ ਪਹਿਚਾਣ ਹੈਗੀ ਹੈ ਭਾਈ, ਗੂਗਲ ਤੇ ਸਰਚ ਹੁੰਦਾ ਗੱਭਰੂ। ਆਪਾਂ ਚੱਕਦੇ ਨੇ ਫੱਟੇ, ਫੱਟੇ ਕਿੱਥੋਂ ਚੱਕਣੇ ਆ, ਰੱਖੇ ਕਿੱਥੇ ਆ? ਸੋ ਅੱਜ ਇੱਕ ਤਾਂ ਮੈਂ ਕਾਲੀਆਂ ਐਨਕਾਂ ਲੈ ਕੇ ਆਇਆ, ਬਹੁਤ ਘੈਂਟ, ਥੱਲੇ ਪਈਆਂ। ਸੋ ਹੁਣ ਜਾ ਕੇ ਮੈਂ ਸਾਈਕਲ ਦੇ ਸੱਚ ਉਹ ਪਿੱਛੇ ਪੱਤਰੀ ਕੱਸਣੀ ਆ, ਸਵੇਰੇ ਇੱਕ ਵਾਰੀ ਕਸੀ ਸੀ, ਫਿਰ ਮੈਂ ਲਾਤੀ ਸੀ, ਮੈਂ ਸਿਰਫ ਚੈੱਕ ਕੀਤਾ ਸੀ। ਉਹ ਮੈਂ ਪੱਤਰੀ ਕੱਸ ਲਾਂ, ਉਹ ਕੱਸਣ ਤੋਂ ਬਾਅਦ ਮੈਂ ਦੋਨੋਂ ਬੈਗ ਟੰਗ ਲਾਂ, ਸੱਜੇ ਤੇ ਖੱਬੇ ਵਾਲਾ, ਤੇ ਸਲੀਪਿੰਗ ਬੈਗ ਵੀ ਲੈ ਲਿਆ ਤੇ ਮੈਡੀਸਨਸ ਲੈ ਲਈਆਂ, ਨਜ਼ਰਾਂ ਲਵਾਉਣੀਆਂ। ਕਿਹਨੂੰ ਨਜ਼ਰਾਂ ਲਾਤੀਆਂ ਮੈਨੂੰ? ਅੱਛਾ ਹਾਂ, ਦਵਿੰਦਰ ਨੇ ਸੱਚ ਆਉਣਾ, ਦਵਿੰਦਰ ਨੂੰ ਮੈਂ ਹਾਲੇ ਕਾਲ ਕਰਨੀ ਆ, ਤੇ ਉਹ ਅੱਜ ਮੰਜੀ ਸਾਹਿਬ ਪਹੁੰਚੂਗਾ ਤੇ ਮੰਜੀ ਸਾਹਿਬ ਦਵਿੰਦਰ ਨੂੰ ਮਿਲਦੇ ਆ। ਅੱਜ ਮੇਰਾ ਵੈਸੇ ਇਰਾਦਾ ਹੈ ਨਹੀਂ ਬਲੌਗ ਬਣਾਉਣ ਦਾ, ਕਿਉਂਕਿ ਬਲੌਗ ਅੱਜ ਕੀ ਬਣਾਉਣਾ, ਅੱਜ ਤਾਂ ਨਹਿਰੇ ਨਹਿਰ ਜਾਣਾ ਤੇ ਮੰਜੀ ਸਾਹਿਬ ਜਾ ਕੇ ਰੁਕ ਜਾਣਾ। ਸੋ ਬਾਕੀ ਦੇਖਦੇ ਹਾਂ, ਜੇ ਰਾਹ 'ਚ ਜੀ ਕਰਿਆ ਤੇ ਚਾਰ ਕੁ ਪਾਸੇ ਕੈਮਰਾ ਘੁਮਾ ਲਾਂਗੇ, ਤੇ ਨਹੀਂ ਫਿਰ ਪਰਸੋਂ ਤਾਂ ਪੂਰਾ ਬਲੌਗ ਜਿਹੜਾ ਆਪਣਾ ਨੈੱਟ 'ਤੇ ਚੜ੍ਹਾਈ ਦੇਣਾ ਆਪਾਂ, ਮੰਜੀ ਸਾਹਿਬ ਤੋਂ ਲੈ ਕੇ ਪੰਜੋਖੜਾ ਸਾਹਿਬ ਜਾਂ ਕਾਲਾ ਅੰਬ ਜਿੱਥੇ ਵੀ ਪਹੁੰਚਿਆ ਗਿਆ। ਕੋਸ਼ਿਸ਼ ਤਾਂ ਮੇਰੀ ਟੋਕਾ ਸਾਹਿਬ ਜਾਣ ਦੀ ਆ, ਤੇ ਟੋਕਾ ਸਾਹਿਬ ਉਹ ਜਗ੍ਹਾ ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਘੋੜੇ 'ਤੇ ਊਠ ਚੋਰੀ ਹੋ ਗਏ ਸੀ, ਤੇ ਉੱਥੇ ਫਿਰ ਉਹਨਾਂ ਨੇ ਸਰਾਫ ਦਿੱਤਾ ਸੀ, ਕਹਿੰਦੇ ਟੋਕੇ ਨੂੰ ਸਦਾ ਹੀ ਟੋਟਾ ਰਹਿਣਾ। ਤੇ ਉਸ ਤੋਂ ਬਾਅਦ ਟੋਕੇ ਪਿੰਡ ਕੋਲੇ ਜ਼ਮੀਨ ਜਾਇਦਾਦ ਬਹੁਤ ਆ, ਪਰ ਉਹ ਹਮੇਸ਼ਾ ਟੋਟੇ 'ਚ ਰਹੇ ਆ, ਟੋਟੇ 'ਚ ਮਤਲਬ ਘਾਟੇ 'ਚ।
ਸੋ ਉੱਥੇ ਵੀ ਕੋਸ਼ਿਸ਼ ਕਰਾਂਗੇ ਜਾਣ ਦੀ, ਕਿਉਂਕਿ ਉੱਥੇ ਪਹਾੜੀ ਦੇ ਉੱਪਰ ਇੱਕ ਗੁਰਦੁਆਰਾ ਜਿਹਦਾ ਨਾਂ ਹਿੱਲ ਟੌਪ, ਹਿੱਲ ਟੌਪ ਗੁਰਦੁਆਰਾ, ਉਹ ਜਿੱਥੇ ਗੁਰੂ ਗੋਬਿੰਦ ਸਿੰਘ ਨੇ ਬੈਠ ਕੇ ਭਗਤੀ ਕੀਤੀ ਸੀ ਇਸ ਜਨਮ ਦੇ ਵਿੱਚ, ਪਿਛਲੇ ਜਨਮ 'ਚ ਨਹੀਂ, ਜਿਵੇਂ ਹੇਮਕੁੰਟ ਸਾਹਿਬ ਪਿਛਲੇ ਜਨਮ 'ਚ ਕੀਤੀ ਸੀ ਨਾ, ਜਦੋਂ ਉਹਨਾਂ ਦਾ ਨਾਂ ਦੁਸ਼ਟ ਦਮਨ ਸੀ, ਪਰ ਉੱਥੇ ਇਸ ਜਨਮ 'ਚ ਕੀਤੀ ਸੀ। ਸੋ ਟੋਕਾ ਸਾਹਿਬ ਕੋਸ਼ਿਸ਼ ਰਹੂਗੀ ਆਪਣੀ ਜਾਣ ਦੀ, ਜੇ ਕੱਲ੍ਹ ਨੂੰ ਪਹੁੰਚਿਆ ਗਿਆ ਤਾਂ, ਕਿਉਂਕਿ ਕੱਲ੍ਹ ਨੂੰ ਮੰਜੀ ਸਾਹਿਬ ਤੋਂ ਲੈ ਕੇ ਟੋਕਾ ਸਾਹਿਬ ਦਾ ਸਫ਼ਰ 130 ਕਿਲੋਮੀਟਰ ਹੈ, 130। ਸੋ ਦੇਖਦੇ ਹਾਂ ਕਿੰਨਾ ਕੁ ਸਫ਼ਰ ਨਿਬੜਦਾ। ਸੋ ਹੁਣ ਮੈਂ ਇੰਨਾ ਕੁ ਲਾਈਵ ਹੋ ਕੇ ਦੱਸਣਾ ਸੀ ਕਿ ਆਪਣੇ ਜਿਹੜੇ ਵਲੌਗ ਆ ਉਹਨਾਂ ਨੂੰ ਸ਼ੇਅਰ ਵੀ ਕਰਿਆ ਕਰਿਓ, ਉਹਨਾਂ ਨੂੰ ਦੇਖਿਆ ਵੀ ਕਰਿਓ। ਤੇ ਹੁਣ ਮੈਂ ਚੱਲਿਆ ਨੀਚੇ, ਛੱਤ 'ਤੇ ਆਇਆ ਸੀ ਮੈਂ, ਤੇ ਨੀਚੇ ਜਾ ਕੇ ਮੈਂ ਬੈਗ ਵਗੈਰਾ ਬੰਨ੍ਹਦਾ ਤੇ ਸਾਈਕਲ ਦੇ ਮਗਰ ਪਲੇਟ ਕੱਸਦਾ ਤੇ ਫਿਰ 5, 5:30 ਮੈਂ ਇੱਥੋਂ ਤੁਰਦਾ। ਹਾਂ, ਮੀਂਹ ਤੋਂ ਬਚਾਅ ਵਾਸਤੇ ਮੈਂ ਰੇਨਕੋਟ ਰੱਖਿਆ ਹੋਇਆ, ਰਾਈਟ। ਤੇ ਜਿਹੜੇ ਮੇਰੇ ਬੈਗ ਆ ਦੋਨੋਂ ਸਾਈਡ ਵਾਲੇ, ਉਹ ਹੈਗੇ ਆ ਵਾਟਰਪਰੂਫ, ਪਰ ਉਹਨਾਂ ਦੇ ਉੱਤੇ ਵੀ ਹੈਗਾ ਗਲਾਫ, ਜਿਹੜਾ ਰਜਾਈਆਂ 'ਤੇ ਗਲਾਫ ਚੜ੍ਹਦਾ, ਮੀਂਹ ਵਾਲਾ ਗਲਾਫ ਹੈਗਾ। ਤੇ ਮੈਂ ਬਾਹਾਂ 'ਤੇ ਚੜ੍ਹਾਉਣ ਵਾਲੇ ਵੀ ਲੈ ਕੇ ਆਇਆ ਅੱਜ ਕਾਟਨ ਦੇ। ਸੋ ਕੀ ਕਹਿੰਦਾ ਸੀ ਹੋਰ ਮੈਂ? ਹਾਂ, ਬਸ ਇੰਨਾ ਕੁ ਕੁਛ ਦੱਸਣਾ ਸੀ, ਹੋਰ ਤਾਂ ਆਪਾਂ ਕਹਿਣਾ ਕੀ ਸੀਗਾ। ਮੀਂਹ ਦਾ ਬਚਾਅ ਵੀ ਹੈਗਾ ਆਪਣੇ ਕੋਲੇ, ਤੇ ਜਿਹੜੇ ਮੇਰੇ ਬੂਟ ਆ ਉਹ ਵੀ ਵਾਟਰਪਰੂਫ ਹੈਗੇ ਆ। ਤੇ ਉਸ ਤੋਂ ਇਲਾਵਾ ਪੰਪ ਦੇ ਪੈਪ ਪਵਾ ਕੇ ਲਿਆਇਆ ਸੱਚ। ਖਾਣ ਪੀਣ ਨੂੰ ਮੈਂ ਪੰਜੀਰੀ ਬਣਾਈ ਆ, ਉਹ ਵੀ ਠੰਡੀ ਪੰਜੀਰੀ, ਜਿਹਦੇ 'ਚ ਮੈਂ ਪਾਏ ਆ ਚਾਰੇ ਮਗਜ਼, ਫੁੱਲ ਮਖਾਣੇ, ਭੁੱਜੇ ਹੋਏ ਛੋਲਿਆਂ ਦਾ ਪੀਸ ਕੇ ਪਾਊਡਰ, ਤੇ ਜਿਹੜਾ ਉਹਦੇ 'ਚ ਆਟਾ ਵਰਤਿਆ, ਆਟਾ ਮੈਂ ਵਰਤਿਆ ਜੌਆਂ ਦਾ, ਜੌਆਂ ਦਾ ਆਟਾ ਹੀ ਠੰਡੀ ਹੁੰਦਾ। ਤੇ ਹਾਂ, ਬਿਊਟੀ ਵਾਸਤੇ ਮੈਂ ਲਿਆਂਦੀ ਆ ਸਨ ਕਰੀਮ, ਧੁੱਪ ਤੋਂ ਬਚਾਉਣ ਵਾਸਤੇ। ਤੇ ਸੋ ਤੁਸੀਂ ਮੇਰੇ ਬਲੌਗ ਦੀ ਵੇਟ ਕਰਿਓ। ਤੇ ਹੁਣ 11-12 ਮਿੰਟ ਹੋ ਗਏ ਤੇ ਮੈਂ ਜਾਵਾਂ ਨੀਚੇ, ਤੇ ਨੀਚੇ ਜਾ ਕੇ ਮੈਂ ਸਮਾਨ ਬੰਨ੍ਹਾਂ ਤੇ ਫਿਰ ਤੁਹਾਨੂੰ ਮਿਲਦਾ ਅੱਜ। ਹਾਂ, ਮੈਡੀਸਨ ਮੈਂ ਲਈ ਆ, ਲੂਜ ਮੋਸ਼ਨਸ ਦੀ ਵੀ ਲਈ ਹੋਈ ਆ ਤੇ ਸਰ ਦਰਦ ਦੀ ਵੀ ਲਈ ਹੋਈ ਆ। ਉਸ ਤੋਂ ਬਾਅਦ ਇਨੂ ਦੇ ਪਾਊਚ ਰੱਖੇ ਹੋਏ ਆ, ਤੇ ਹੋਰ ਕੀ ਸੀ, ਬਸ ਇੱਦਾਂ ਦਾ ਕੁਛ ਹੀ ਆ। ਬੇਸਨ ਕੀ ਕਰਨਾ ਪਾ ਕੇ। ਸੋ ਹੁਣ ਮੈਂ ਜਾਂਦਾ ਤੇ ਸਮਾਨ ਬੰਨ੍ਹਦਾ। ਤੇ ਉਸ ਤੋਂ ਇਲਾਵਾ ਕੀ ਕਹਿੰਦਾ ਸੀ ਮੈਂ, ਮੰਡੀ ਵਾਲੇ ਲੋਕ ਤਾਂ ਆਪ ਹੀ ਸੋਹਣੇ ਹੁੰਦੇ। ਹਾਂ, ਆਪਾਂ ਹੈ ਹੀ ਘੈਂਟ ਆ। ਹਾਜਮੂਲਾ ਕੀ ਕਰਨਾ ਗੁਰੀ। ਚਲੋ ਠੀਕ ਆ, 12 ਮਿੰਟ ਦਾ ਆਪਣਾ ਲਾਈਵ ਹੋ ਗਿਆ ਅੱਜ। ਘੋਲ ਕੇ ਪੀਣ ਨੂੰ, ਹਾਂ ਹੈਗੀ ਆ ਸ਼ੱਕਰ ਵੀ। ਤੇ ਹੁਣ ਆਪਾਂ ਤਿਆਰੀ ਕਰਦੇ ਹਾਂ ਤੇ ਤਿਆਰੀ ਕਰਕੇ ਦੇਖਦੇ ਹਾਂ ਜੇ ਅੱਜ ਦੇ ਵਿੱਚ ਬਲੌਗ ਬਣਾਇਆ ਗਿਆ ਤੇ ਬਣਾ ਲਾਂਗੇ, ਨਹੀਂ ਤਾਂ ਫਿਰ ਕੱਲ੍ਹ ਤੋਂ ਬਲੌਗ ਆਪਾਂ ਸ਼ੁਰੂ ਕਰਾਂਗੇ।
ਉਹਨੂੰ ਕਹਿੰਦਾ ਤੂੰ ਲੈ ਕੇ ਭੇਜ ਦੇ ਮੈਡੀਸਨ।
ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚੈਨਲ ਸਬਸਕ੍ਰਾਈਬ ਕਰ ਦਿਓ ਤੁਸੀਂ 9 ਦੇ 9 ਜਾਣੇ ਜਿਹੜੇ ਲਾਈਵ ਦੇਖ ਰਹੇ ਹੋ, ਤੇ ਹੋਰਾਂ ਤੋਂ ਵੀ ਕਰਾ ਦਿਓ। ਚੰਗਾ, ਸਤਿ ਸ੍ਰੀ ਅਕਾਲ, ਬਾਏ ਬਾਏ। ਕਿੱਧਰ ਗਿਆ ਕੱਟਣ ਵਾਲਾ ਇਹਨੂੰ?